ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਭਰਾਵੋ, ਆਪਾਂ ਚਾਰ ਕਬੂਤਰ ਪਾ ਲਏ ਪਿੰਜਰੇ ਦੇ ਵਿੱਚ ਤੇ ਇਹਨਾਂ ਨੂੰ ਆਪਾਂ ਦਿੰਨੇ ਆ ਬਦਾਮ ਮਿੱਤਰੋ। ਤੇ ਕਰਦੇ ਆ ਆਪਾਂ ਇਹਨਾਂ ਨੂੰ ਬਦਾਮ ਬਦੂਮ ਦਿੰਨੇ ਆ ਤੇ ਕਰਦੇ ਆ ਮਿੱਤਰੋ ਇਹਨਾਂ ਦੀ ਸਾਂਭ। ਸਾਂਭ ਤਾਂ ਤੁਹਾਨੂੰ ਪਤਾ ਹੀ ਆ ਮਿੱਤਰੋ, ਅੱਜ ਕੱਲ੍ਹ ਦੀ ਆਪਾਂ ਕੋਈ ਸਾਂਭ ਇਹੋ ਜਿਹੀ ਤਾਂ ਆਪਣੀ ਹੈ ਨਹੀਂ ਕੋਈ, ਹੁਣ ਸੰਤਾਲੀ ਡਿਗਰੀ ਦਾ ਟੈਂਪਰੇਚਰ ਤਾਂ ਹੈ ਨਹੀਂਗਾ ਬਈ ਆਪਾਂ ਕੋਈ ਜ਼ਿਆਦਾ ਸਾਂਭ ਕਰਨੀ ਆ। ਠੰਡੇ ਦਿਨ ਨੇ, ਮੌਸਮ ਮੌਸਮ ਪਾਣੀ ਵਰਗਾ ਜੀ, ਤੁਹਾਨੂੰ ਪਤਾ ਹੀ ਆ। ਇੱਕ ਭਰਾ ਨੇ ਕਮੈਂਟ ਵੀ ਕਰਿਆ ਸੀਗਾ ਤੇ ਉਹ ਕਹਿੰਦਾ ਵੀ ਆਪਣੇ ਖਿਲਾਰ ਬਾਈ ਸ਼ੇਅਰ ਕਰਿਆ ਕਰੋ। ਮਿੱਤਰ, ਅੱਜ ਕੱਲ੍ਹ ਕਾਹਦੀ ਖਿਲਾਰ ਆ, ਦਿਨ ਤਾਂ ਪਾਣੀ ਵਰਗੇ ਨੇ। ਅੱਜ ਕੱਲ੍ਹ ਕੋਈ ਸਾਂਭ ਕਾਹਦੀ, ਆਪਾਂ ਤਾਂ ਬਾਜੀ ਤੇ ਪਾਣੀ ਲਾ ਕੇ ਕਬੂਤਰ ਛੱਡਤੇ ਤੁਹਾਡੇ ਸਾਹਮਣੇ, ਆਪਾਂ ਕਿਹੜਾ ਕੋਈ ਲੁਕੋ ਰੱਖਿਆ ਯਾਰ। ਜਿੱਦਣੇ ਸਾਂਭ ਕਰਨ ਦਾ ਟਾਈਮ ਆਊਗਾ ਬਾਈ, ਉਹ ਵੀ ਦੱਸਾਂਗੇ ਤੁਹਾਨੂੰ, ਤੁਹਾਡੇ ਸਾਹਮਣੇ ਹੀ ਕਰਾਂਗੇ, ਸਾਂਭਾਂਗੇ ਵੀ ਤੇ ਛੱਡਾਂਗੇ ਵੀ ਮਿੱਤਰਾ। ਤੇ ਕੋਈ ਗੱਲ ਨਹੀਂ ਮਿੱਤਰਾ, ਬਾਕੀ ਦਿੰਨੇ ਆ ਵੀਰੇ ਕਬੂਤਰਾਂ ਨੂੰ ਬਦਾਮ। ਬਦਾਮ ਦੇ ਕੇ ਲਾ ਕੇ ਪੰਜ ਪੰਜ ਐਮ ਐਲ ਪਾਣੀ ਇਹਨਾਂ ਨੂੰ ਛੱਡਦੇ ਆ ਖੁੱਡਿਆਂ 'ਚ ਤੇ ਦਿਖਾਉਂਦੇ ਆ ਮਿੱਤਰੋ ਫਿਰ ਤੁਹਾਨੂੰ। ਹੁਣ ਤਾਂ ਕੋ ਸਾਹਿਬ ਬਦਾਮ ਕੱਟਣ ਲੱਗੇ ਹੋਏ ਨੇ ਆਪਣੇ ਯੰਤਰ ਤੇ, ਤੁਹਾਨੂੰ ਪਤਾ ਹੀ ਆ। ਬਦਾਮ ਦੇ ਕੇ ਇਹਨਾਂ ਨੂੰ ਆਪਾਂ ਮਿੱਤਰੋ ਕਰਦੇ ਆ ਇਹਨਾਂ ਦੀ ਸਾਂਭ ਸੰਭਾਲ। ਤੇ ਆਹ ਕਬੂਤਰ ਤੁਹਾਡੇ ਦੇਖੇ ਹੀ ਹੋਏ ਨੇ ਜਿਹੜੇ ਆਪਾਂ ਛੱਡਣੇ ਨੇ, ਤੇ ਕਰਦੇ ਆ ਮਿੱਤਰੋ ਗੱਲ। ਵੀ ਦੇਖ ਲਓ ਮਿੱਤਰੋ ਕੀ ਕਰ ਰਹੇ ਨੇ, ਉੱਤੇ ਟਾਹਣੀਆਂ ਮੁੱਕ ਗਈਆਂ, ਇੱਕ ਦੂਜੇ ਨਾਲ ਗੇੜੇ ਦੇਖੋ ਕਿਵੇਂ ਖਾਣ ਲੱਗੇ ਹੋਏ ਨੇ। ਜੇ ਬੰਦਾ ਇਹਨਾਂ ਤੋਂ ਪਰੇ ਹੋ ਰਹੇ ਮਿੱਤਰੋ ਤਾਂ ਇਹਨਾਂ ਦਾ ਕੀ ਹਾਲ ਹੋਊ, ਦੇਖ ਲਓ ਤੁਹਾਡੇ ਸਾਹਮਣੇ। ਉਹ ਟਾਹਣੀਆਂ ਜਾਂ ਟੰਗੀਆਂ ਸੀ ਉੱਤੇ, ਉਹ ਮੁੱਕ ਗਈਆਂ, ਉਦੋਂ ਮਗਰੋਂ ਇੱਕ ਦੂਜੇ ਨਾਲ ਲਪੇਟੇ ਹੀ ਪਾਉਣ ਲੱਗ ਗਏ। ਦੇਖੋ ਕੀ ਕਰਦੇ ਨੇ, ਲੱਤਾਂ ਬਾਹਾਂ ਤੜਾ ਲੈਣ ਮਿੱਤਰੋ ਜੇ ਇਹਨਾਂ ਤੋਂ ਮਾੜਾ ਮੋਟਾ ਬੰਦਾ ਪਰੇ ਚਲੇ ਜਾਵੇ। ਜਾਨਵਰ ਕੋਈ ਵੀ ਆ ਮਿੱਤਰੋ, ਸਾਂਭ ਸੰਭਾਲੇ ਮੰਗਦਾ। ਕਰਦਾ ਇਹਨਾਂ ਨੂੰ ਲੋਡ ਮਿੱਤਰੋ ਮੈਂ। ਲਓ ਜੀ ਮਿੱਤਰੋ, ਪਾ ਤੇ ਬਦਾਮ ਆਪਾਂ। ਤੇ ਮਿੱਤਰਾ ਆਹ ਆਪਣੀ ਖਿਲਾਰ ਆ, ਬਦਾਮਾਂ ਦੀ ਕੌਲੀ ਮੂਹਰੇ ਧਰਤੀ ਇਹਨਾਂ ਦੇ ਪਾ ਕੇ ਟਰੇ ਦੇ ਵਿੱਚ, ਜਿੰਨੇ ਮਰਜ਼ੀ ਖਾ ਲੈਣ। ਇਦੋਂ ਮਗਰੋਂ ਪੰਜ ਐਮ ਐਲ ਪਾਣੀ ਦੇ ਕੇ ਖੁੱਡੇ ਛੱਡ ਦੇਣੇ ਨੇ ਤੇ ਕੱਲ੍ਹ ਨੂੰ ਜਾ ਕੇ ਬਾਜੀ ਛੱਡ ਦੇਣੇ ਨੇ। ਆਹ ਖਿਲਾਰ ਆ ਆਪਣੀ। ਖਿਲਾਰ ਕਰਨ ਦਾ ਵੀ ਵੀਰੇ ਟਾਈਮ ਆਊਗਾ। ਨਾਲੇ ਇਹ ਗੱਲ ਯਾਰ ਸਭ ਤੋਂ ਵੱਡੀ ਕੀ ਆ ਭਰਾ, ਆਪਣੇ ਕਬੂਤਰਾਂ ਤੈਨੂੰ ਪਤਾ ਵੀ ਬਿਮਾਰੀ ਪਈ ਹੋਈ ਸੀਗੀ ਤੇ ਬਾਕੀ ਤੂੰ ਤਾਂ ਆਪਾਂ ਨੂੰ ਜਾਣਦਾ ਹੀ ਆ। ਤੇ ਬਿਮਾਰੀ ਪਈ ਸੀ ਕਬੂਤਰਾਂ ਨੂੰ ਆਪਣੇ, ਮੇਰੇ ਹਿਸਾਬ ਨਾਲ ਤੀਜਾ ਮਹੀਨਾ ਲੱਗਿਆ ਹੁਣ।
ਹੂੰ, ਤੀਜਾ ਮਹੀਨਾ ਹੋ ਗਿਆ।
ਤੀਜਾ ਮਹੀਨਾ ਹਜੇ ਵੀਰੇ ਪੂਰਾ ਹੋਇਆ ਨੀਗਾ, ਜਾਣੀ ਤੀਜਾ ਮਹੀਨਾ ਲੱਗਿਆ। ਤੇ ਬਿਮਾਰੀ ਪਈ ਸੀ ਵਿਚਾਰਿਆਂ ਨੂੰ ਇਹਨਾਂ ਨੂੰ ਗਰਦਨ ਵਾਲੀ। ਤੇ ਮਿੱਤਰੋ ਟੀਕਾ ਵੀ ਲੱਗਿਆ ਹੋਇਆ ਨਸੋਟੇ ਦਾ। ਜਿਵੇਂ ਆਪਾਂ ਕਲੋਨੀਆਂ ਦੇ ਬਾਜੀ ਹਰੇ ਆ ਮਿੱਤਰਾ, ਹਾਰਨ ਦਾ ਹੱਕ ਹੈਗਾ ਸੀ ਕਬੂਤਰੀ ਦਾ?
ਤੇ ਇਹ ਸਿਰਫ ਵਾਇਰਸ ਦਾ ਚੱਕਰ ਆ। ਜਾਂ ਤਾਂ ਕਬੂਤਰਾਂ ਨੂੰ ਨਸੋਟੇ ਦਾ ਟੀਕਾ ਲੱਗ ਜਾਂਦਾ ਨਾ, ਇਹ ਗਰਮ ਵਾਲਾ ਹੁੰਦਾ ਟੀਕਾ, ਤਾਂ ਇਹੀ ਕੰਮ ਖਰਾਬ ਕਰਦਾ। ਹੁਣ ਜਿਵੇਂ ਬੰਦੇ ਵਿੱਚ YouTube 'ਤੇ ਦਵਾਈਆਂ ਪਾਈ ਜਾਂਦੇ ਨੇ, ਕੋਈ ਆਇਰਨ ਦੀ ਦਵਾਈ ਦਿਓ ਜੀ, ਆਹ ਲਹੂ ਵਧਾ ਲਓ ਜੀ ਇਹਨਾਂ ਦਾ, ਇਹਨਾਂ ਦਾ ਜੀ ਆਹ ਪੋਟਾ ਸਾਫ ਇਹਨਾਂ ਦੇ ਜੀ, ਐਂ ਛੱਤੀ ਸੌ ਦਵਾਈਆਂ ਪਾਈਆਂ ਪਈਆਂ ਨੇ ਯਾਰ। ਉਹ ਦਵਾਈਆਂ ਪਾ ਕੇ ਯਾਰ ਕਿਹੜਾ ਬਾਜ਼ੀਆਂ ਜਿੱਤ ਲੂਗਾ ਬਾਈ? ਦਵਾਈਆਂ ਨਹੀਂ ਕਬੂਤਰਾਂ ਨੂੰ ਉੜਨ ਦਿੰਦੀਆਂ ਹੈਗੀਆਂ। ਉੜਨ ਵਾਲੇ ਕਬੂਤਰਾਂ ਦਾ ਬਾਈ ਦਵਾਈ ਜਿਹੜੀ ਜੂਨਾਂ ਦੀ ਦੇਣੀ ਆ, ਉਹ ਵੀ ਬਹੁਤ ਬੰਦਾ ਸੋਚ ਸਮਝ ਕੇ ਦਿੰਦਾ। ਇਹ ਵੀ ਦੇਸੀ ਤਰੀਕੇ ਦੇ ਨਾਲ ਇਹ ਜੂਨਾਂ ਨਿਕਲ ਜਾਣ ਤਾਂ ਸਾਰਿਆਂ ਨੂੰ ਵਧੀਆ ਗੱਲ ਆ ਬਾਈ। ਉੱਡਣ ਵਾਲੇ ਕਬੂਤਰਾਂ ਨੂੰ ਜਿੰਨੀਆਂ ਦਵਾਈਆਂ ਪਾਵੋਗੇ ਉਨਾ ਹੀ ਨਾਸ ਹੋਊ ਕਬੂਤਰਾਂ ਦਾ। ਲੋ ਤੇਰੀ ਖਿਲਾਰ ਹੀ ਨਹੀਂ ਮੰਨਣੀ ਯਾਰ ਕਿਸੇ ਕਬੂਤਰ ਨੇ। ਨਾਲੇ ਜਿੰਨੇ ਹੁਣ ਮੇਰੀ ਗੱਲ ਸੁਣਾ, ਵੱਡੇ ਵੱਡੇ ਖਿਲਾਰੀ ਬਣੇ ਬੈਠੇ ਨੇ ਯਾਰ, ਐਡੇ ਐਡੇ ਚੋਟੀ ਦੇ ਖਿਲਾਰੀ ਨੇ, ਮੋਰ ਹੁਣੀ ਦੇਖ ਲਾ ਯਾਰ। ਉਹ ਕਿਤੇ ਹੁਣ ਇੱਥੇ ਹੁਣ YouTube 'ਤੇ ਇੰਨੀਆਂ ਖਿਲਾਰਾਂ ਲੋਕਾਂ ਦੀਆਂ ਦੱਸੀਆਂ ਪਈਆਂ ਨੇ ਯਾਰ, YouTube ਦੀਆਂ ਖਿਲਾਰਾਂ ਸਿੱਖ ਕੇ ਯਾਰ ਕੋਈ ਹੋਰ ਨਾ ਸਟਾਰ ਬਣ ਗਿਆ। ਇਹ ਤਾਂ ਵੀਰੇ ਕਬੂਤਰਾਂ ਦੇ ਸਮਝ ਲਾ ਵੀ ਵਿੱਚੇ ਰਹਿਣਾ ਪੈਂਦਾ ਬੰਦੇ ਨੂੰ ਸਾਰੀ ਦਿਹਾੜੀ। ਕਬੂਤਰ ਦਾ ਤੈਨੂੰ ਆਪ ਦੱਸੂਗਾ ਆਪਦਾ ਵੀ ਮੈਨੂੰ ਆਹ ਚੀਜ਼ ਦੀ ਘਾਟ ਆ। ਪਰ ਮਿੱਤਰਾ ਗੱਲ ਕੀ ਹੁੰਦੀ ਆ, ਹਰੇਕ ਬੰਦੇ ਨੂੰ ਮਜਬੂਰੀਆਂ ਵੀ ਹੁੰਦੀਆਂ ਨੇ ਤੇ ਕੰਮਕਾਰ ਦੀਆਂ, ਹੋਰ ਵੀ ਵੀਰੇ ਘਰ ਦੀਆਂ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ ਨੇ, ਤੇ ਉਨੀ ਬੰਦੇ ਤੋਂ ਦੇਖਭਾਲ ਨਹੀਂ ਹੁੰਦੀ ਜਿੰਨੀ ਆਪਾਂ ਨੂੰ ਇਹ ਕਬੂਤਰ ਮੰਗਦੇ ਨੇ। ਜਿਵੇਂ ਸਮਝ ਲਓ ਇੱਕ ਬੱਚਾ ਛੋਟਾ ਜਿਹਾ ਆਪਾਂ ਮਾਂ ਪਿਓ ਪਾਲਦੇ ਨੇ ਨਾ, ਉੱਕਣ ਵੀਰੇ ਇਹਨਾਂ ਦੀ ਸੇਵਾ ਹੁੰਦੀ ਆ। ਤੇ ਜਿਵੇਂ ਕਹਿੰਦੇ ਆ ਵੀ ਮਾਂ ਆਪਦੇ ਬੱਚੇ ਦੇ ਇਸ਼ਾਰੇ ਸਮਝ ਲੈਂਦੀ ਆ, ਗੁੰਗੇ ਬੱਚੇ ਦੇ ਵੀ, ਜਾਂ ਬੱਚਾ ਗੁੰਗਾ ਜਿਹਾ ਹੁੰਦਾ ਨਾ, ਵੈਸੇ ਛੋਟਾ ਹੁੰਦਾ ਬੋਲਦਾ ਨਹੀਂ ਹੁੰਦਾ, ਉਹਦੇ ਮਾਂ ਇਸ਼ਾਰਾ ਸਮਝ ਲੈਂਦੀ ਆ ਵੀ ਹੁਣ ਇਹਨੂੰ ਭੁੱਖ ਲੱਗੀ ਹੋਈ ਆ ਤੇ ਹੁਣ ਇਹ ਆਹ ਚੀਜ਼ ਮੰਗਦਾ। ਜਿੱਦਣ ਇਹ ਬੰਦਾ ਆਹ ਚੀਜ਼ਾਂ ਬਾਈ ਸਿੱਖ ਗਿਆ ਵੀ ਆਪਦੇ ਜਾਨਵਰ ਦਾ ਉਹਨੂੰ ਪਤਾ ਲੱਗਣ ਲੱਗ ਗਿਆ ਵੀ ਮੇਰਾ ਜਾਨਵਰ ਮੰਗਦਾ ਕੀ ਆ, ਉੱਦਣ ਇਹ ਵੀਰੇ ਬੰਦਾ ਖਿਲਾਰੀ ਬਣਦਾ ਤੇ ਉੱਦਣ ਹੀ ਜਿੱਤ ਹੁੰਦੀਆਂ ਨੇ ਬਾਜ਼ੀਆਂ। ਨਹੀਂ ਤਾਂ ਵੀਰੇ ਖਿਲਾਰ ਤਾਂ ਤੈਨੂੰ ਪਤਾ ਹੀ ਆ YouTube 'ਤੇ ਕਿੰਨੀ ਭਰੀਆਂ ਪਈਆਂ ਨੇ ਯਾਰ, ਜਿਹੜੀ ਮਰਜ਼ੀ ਖਿਲਾਰ ਕੱਢ ਲਾ, ਦੂਸਰ ਤੀਸਰ ਜਿਹੜਾ ਕੋਈ ਮਰਜ਼ੀ ਕੱਢੀ ਜਾ। ਤੇ ਨਾ ਮਿੱਤਰਾ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਅੱਜ ਤੱਕ ਕਬੂਤਰਾਂ ਦੇ ਸਿਰਹਾਣੇ ਬੈਠੇ ਆ ਵੀਰੇ, ਨਾ ਅੱਜ ਤੱਕ ਕਦੇ ਨਸ਼ਾ ਕਬੂਤਰ ਨੂੰ ਲਾਇਆ ਤੇ ਨਾ ਆਪਾਂ ਲਾਉਣਾ। ਹੁਣ ਇੱਕ ਦੂਜੀ ਗੱਲ ਵੀਰੇ ਇਹ ਵੀ ਆ, ਤੇ ਦੂਸਰ ਦੇ ਆਪਾਂ ਬਾਈ ਕਦੇ ਬਾਜੀ ਨਹੀਂ ਛੱਡੀ ਹੈਗੀ। ਜੇ ਦੂਸਰ ਦੀ ਕਦੇ ਬਾਜੀ ਛੱਡੀ ਵੀ ਆ, ਆਪਣਾ ਕਬੂਤਰ ਕਦੇ ਢੰਗ ਹੀ ਨਹੀਂ ਚੜਿਆ, ਦੂਜੇ ਦਿਨ ਬਾਈ ਲਾਹ ਕੇ ਘਰ ਨੂੰ ਆ ਜਾਂਦੇ ਆਪਾਂ। ਤੇ ਮਿੱਤਰਾ ਬਾਕੀ ਸਭ ਤੋਂ ਵੱਡੀ ਗੱਲ ਇਹ ਆ ਬਈ ਆਪਾਂ ਵੀਰੇ ਸ਼ੌਂਕ ਪੂਰਾ ਕਰਨੇ ਜਾਂਦੇ ਆ ਯਾਰ ਬਾਜੀ ਤੇ, ਠੀਕ ਨਹੀਂ ਗੱਲ? ਬਾਕੀ ਇਹ ਨਹੀਂ ਹੁੰਦਾ ਹੈਗਾ ਬਾਈ ਜਿੱਤ ਦਾ ਸ਼ੌਂਕ ਹਰੇਕ ਬੰਦੇ ਨੂੰ ਹੁੰਦਾ ਵੀ ਬੰਦਾ ਹਰੇਕ ਬੰਦਾ ਇਹੀ ਸੁਪਨਾ ਦੇਖਦਾ ਯਾਰ ਵੀ ਮੈਂ ਬਾਜੀ ਜਿੱਤਾਂ। ਉਹ ਸੁਪਨਾ ਬਾਈ ਆਪਣਾ ਵੀ ਹੈਗਾ ਵੀ ਆ ਸਾਡਾ ਵੀ ਦਿਲ ਕਰਦਾ ਯਾਰ ਸਾਡਾ ਕਬੂਤਰ ਬਾਜੀ ਜਿੱਤੇ। ਤੇ ਪਰ ਵੀਰੇ ਇਹ ਥੋੜ੍ਹੀ ਆ ਵੀ ਹੁਣ ਆਪਾਂ ਨਸ਼ੇ ਦੇ ਕੇ ਬਾਜ਼ੀਆਂ ਜਿਤਾਉਣੇ ਨੇ ਕਬੂਤਰ, ਗੋਲੀਆਂ ਦੇ ਦੇ ਜਿਤਾਉਣੇ ਨੇ। ਬਾਕੀ ਕੋਈ ਗੱਲ ਨਹੀਂ ਮਿੱਤਰਾ, ਆ ਬਾਕੀ ਜਿਹੜੀ ਖਿਲਾਰ ਆ ਤੈਨੂੰ ਦੱਸਤੀ, ਆਹੀ ਖਿਲਾਰ ਆ ਆਪਣੀ ਦਾ। ਬਾਕੀ ਕੋਈ ਗੱਲ ਨਹੀਂ ਵੀਰੇ, ਜਦ ਗਰਮੀ ਦਾ ਟਾਈਮ ਆਉਣ ਦੇ ਫਿਰ ਆ ਜੀਂ ਆਪਣੇ ਕੋਲੇ, ਕੋਈ ਗੱਲ ਨਹੀਂ ਬਾਈ। ਪਾਣੀ ਜਿਹੜਾ ਦਿੰਦੇ ਆ ਤੈਨੂੰ ਪਾਣੀ ਦੇ ਦਾਂਗੇ। ਤੇ ਬਾਕੀ ਜਿਹੜੀ ਸਾਂਭ ਸੰਭਾਲ ਮੈਂ ਕਰੂੰਗਾ ਐਤਕੀ ਬਾਜ਼ੀਆਂ ਮੌਕੇ ਤੁਹਾਨੂੰ ਪਤਾ ਲੱਗੇ ਜਾਣੀ ਆ, ਤੁਹਾਡੇ ਸਾਹਮਣੇ ਹੀ ਆਪਾਂ ਸਾਂਭ ਵੀ ਕਰਾਂਗੇ ਕਬੂਤਰਾਂ ਦੀ। ਬਾਕੀ ਧੰਨਵਾਦ ਆ ਵੀਰੇ।
ਬਾਕੀ ਮਿੱਤਰੋ ਇਹਨਾਂ ਨੂੰ ਖਾਣ ਤੋਂ ਬਦਾਮ, ਤੇ ਆਪਾਂ ਹੁਣ ਨਵੇਂ ਪੱਠੇ ਕੱਢਦੇ ਆਂ ਆਪਣੇ, ਡਾਈ ਕਰਾਉਂਦੇ ਉਹਨਾਂ ਦੀ। ਆ ਜਾਓ ਵੀਰਾਂ, ਕੱਢੀਏ ਕਬੂਤਰ ਮਿੱਤਰੋ ਆਪਾਂ, ਇਹਨਾਂ ਦੇ ਕਢਾਈਏ ਗੇੜੇ ਆਪਾਂ ਅੱਜ। ਇਹ ਡੱਬਿਆ। ਲਓ ਜੀ ਮਿੱਤਰੋ, ਕੱਢਦੇ ਆ ਹੁਣ ਆਪਾਂ ਨਵੇਂ ਕਬੂਤਰ ਆਪਣੇ, ਕਢਾਉਣੇ ਆ ਇਹਨਾਂ ਦੇ ਗੇੜੇ। ਤੇ ਇੱਕ ਭਰਾ ਆਪਾਂ ਨੂੰ ਕਹਿੰਦਾ ਸੀ ਯਾਰ ਵੀਰੇ ਵੀ ਕਬੂਤਰ ਥੋੜ੍ਹੇ ਜਿਹੇ ਸਮਾਰ ਕੇ ਦਿਖਾ ਦਿਆ ਕਰ, ਤੇ ਲੈ ਵੀਰੇ ਕੋਈ ਗੱਲ ਨਹੀਂ। ਬਾਕੀ ਵੀਰੇ ਆਪਾਂ ਯਾਰ ਕੋਈ ਯੂਟਿਊਬਰ ਜਾਂ ਆਪਾਂ ਨੂੰ ਵੀਰੇ ਵੀਡੀਓ ਵੂਡੀਓ ਬਣਾਉਣ ਦਾ ਇੰਨਾ ਹਿਸਾਬ ਤਾਂ ਹੈ ਨਹੀਂਗਾ। ਹੌਲੀ ਹੌਲੀ ਵੀਰੇ ਜਿਵੇਂ ਤੁਸੀਂ ਦੱਸੀ ਜਾਵੋਗੇ ਮੈਨੂੰ ਉੱਕਣ ਵੀਰੇ ਆਪਾਂ ਨੂੰ ਪਤਾ ਲੱਗ ਜਾਂਦਾ। ਬਾਕੀ ਕੋਈ ਆਪਣੀ ਗਲਤੀ ਗੁਲਤੀ ਹੁੰਦੀ ਆ ਬਾਈ ਆਪਾਂ ਤੋਂ, ਤੇ ਵੀਰੇ ਦੱਸ ਦਿਆ ਕਰੋ, ਆਪਾਂ ਉਹ ਹਿਸਾਬ ਨਾਲ ਕੈਮਰਾ ਕਰਕੇ ਤੁਹਾਡਾ ਵੀ ਸ਼ੌਂਕ ਪੂਰਾ ਕਰਾਵਾਂਗੇ ਤੇ ਆਪਦਾ ਵੀ ਕਰਾਂਗੇ ਵੀਰੇ, ਠੀਕ ਨਹੀਂ ਗੱਲ? ਲੈ ਫਿਰ ਮਿੱਤਰਾ ਕੱਢ ਦੇ ਕਬੂਤਰ ਆਪਣੇ। ਆਹ ਕੱਲ੍ਹ ਆਪਾਂ ਕੱਢੀ ਸੀ ਲਾਲ ਚੀਨੀ ਕਬੂਤਰੀ ਆਪਣੀ ਚਿੱਟੀਆਂ ਵਾਲੀ, ਇਹ ਕੋਠੀ ਤੇ ਬਹਿ ਜਾਂਦੀ ਆ ਮਿੱਤਰੋ ਜਾ ਕੇ। ਇਹ ਆਪਾਂ ਕੱਲ੍ਹ ਪਹਿਲੇ ਦਿਨ ਹੀ ਕੱਢੀ ਸੀਗੀ ਤੇ ਆ ਗਈ ਸੀਗੀ ਟਾਂਗੀ ਨੂੰ ਇਹ, ਤੇ ਅੱਜ ਇਹਨੂੰ ਵੀ ਆਪਾਂ ਕੱਢਾਂਗੇ। ਇਹਨੂੰ ਕੱਢਾਂਗੇ ਆਪਾਂ ਲਾਲ ਟੌਰੀ ਵਾਲੀ ਦੇ ਨਾਲ, ਕਿਉਂਕਿ ਕੱਲ੍ਹ ਲਾਲ ਟੌਰੀ ਵੀ ਵਾਲੀ ਆਪਣੀ ਸਿੱਧੀ ਹੋ ਗਈ। ਤੇ ਹੁਣ ਮੈਂ ਕੱਢਦਾ ਮਿੱਤਰੋ ਇਹਨਾਂ ਨੂੰ ਕਬੂਤਰਾਂ ਨੂੰ ਤੇ ਕਢਾਉਣੇ ਇਹਨਾਂ ਦੇ ਗੇੜੇ ਆਪਾਂ। ਤੇ ਕੱਲ੍ਹ ਬਾਕੀ ਰੰਗ ਲਾਇਆ ਆਪਾਂ ਕਬੂਤਰਾਂ ਦੇ, ਤੇ ਰੰਗ ਵੀ ਸੋਹਣੇ ਲੱਗਦੇ ਨੇ ਕਬੂਤਰਾਂ ਦੇ ਆਪਣਿਆਂ ਦੇ। ਇਹਦਾ ਆਪਾਂ ਟੂਸਾ ਟੂਸਾ ਝਾਲਰ ਕਰੀ ਆ ਮਿੱਤਰੋ। ਬਾਕੀ ਉਡਾਉਣੇ ਆ ਵੀਰੇ ਇਹਨਾਂ ਨੂੰ। ਲਓ ਜੀ ਮਿੱਤਰੋ, ਹੁਣ ਆਪਾਂ ਕਬੂਤਰ ਆਪਣੇ ਕੱਢਦੇ ਆ ਤੇ ਕੱਢ ਕੇ ਮਿੱਤਰੋ ਕਰਾਉਣਾ ਤੁਹਾਨੂੰ ਸ਼ੌਂਕ ਸਾਰਿਆਂ ਦਾ। ਕੱਢਦੇ ਆ ਮਿੱਤਰੋ ਬਾਹਰ ਆਪਾਂ, ਫਿਰ ਦਿਖਾਉਣਾ ਮੈਂ ਮਿੱਤਰੋ। ਲਓ ਜੀ ਮਿੱਤਰੋ, ਬਦਾਮ ਦੇ ਕੇ ਕਬੂਤਰ ਬਿਠਾ ਤੇ ਆਪਾਂ ਖੁੱਡਿਆਂ 'ਚ, ਬਦਾਮ ਲਾ ਤੇ। ਇੱਕ ਆਪਾਂ ਭੂਰੇ ਨੂੰ ਵੀ ਮਿੱਤਰੋ ਦੇ ਦੇ ਬਦਾਮ, ਤੇ ਬਦਾਮ ਇਹਨਾਂ ਨੂੰ ਦੇ ਕੇ ਆਪਾਂ ਚਾਰਾਂ ਨੂੰ ਤੇ ਬਿਠਾ ਦੇ ਮਿੱਤਰੋ ਕਬੂਤਰ ਆਪਣੇ। ਤੇ ਬਾਕੀ ਦੋਸਤੋ ਕੱਢ ਲਏ ਕਬੂਤਰ ਆਪਾਂ, ਆਹ ਉੱਡਦੇ ਨੇ ਆਪਣੇ। ਆਹ ਨੀਲੀ ਵੀ ਫਿਰਦੀ ਆ। ਸਾਰੇ ਕਬੂਤਰ ਆਪਣੇ ਪੱਧਰ 'ਚ ਹੀ ਫਿਰਦੇ ਨੇ ਮਿੱਤਰੋ। ਆਹ ਫਿਰਦੀ ਆ ਲਾਲ ਝਾਲਰ ਵਾਲੀ, ਕੀ ਆ ਫਿਰਦੀ ਆ ਸੈਨਾ ਆਪਣੀ।
ਬਾਕੀ ਕਰਦੇ ਆ ਮਿੱਤਰੋ ਗੱਲਬਾਤ ਆਪਾਂ। ਲਓ ਜੀ ਮਿੱਤਰੋ, ਬੱਚਿਆਂ ਨੂੰ ਪਾਉਨੇ ਆ ਆਪਾਂ ਹੁਣ ਜਾਲਾਂ ਦੇ ਵਿੱਚ, ਤੇ ਬਾਕੀ ਮਿੱਤਰੋ ਕੁੰਡੀਆਂ ਰੱਖਦੇ ਆ ਧੁੱਪੇ ਧੋ ਕੇ, ਨਾਲੇ ਇਹਨਾਂ ਨੂੰ ਧੁੱਪ ਧੱਪ ਲੱਗ ਜੂ ਮਿੱਤਰੋ। ਤੇ ਅੱਜ ਆਪਾਂ ਆਪਣੇ ਭੂਰੇ ਨੂੰ ਵੀ ਕੱਢਤਾ ਮਿੱਤਰੋ, ਭੂਰੇ ਦੇ ਵੀ ਮੈਂ ਕਿਹਾ ਚੱਲ ਅੱਜ ਕਢਾ ਦਿੰਦੇ ਆ ਗੇੜੇ। ਧੁੱਪ ਧੱਪ ਬਹੁਤ ਵਧੀਆ ਨਿਕਲੀ ਆ, ਮੌਸਮ ਸੋਹਣਾ ਜੀ ਅੱਜ। ਲਓ ਜੀ ਮਿੱਤਰੋ, ਬੱਚੇ ਪਾ ਦੇ ਆਪਾਂ ਜਾਲ 'ਚ ਤੇ ਲਾਲ ਟੌਰੀ ਵਾਲੀ ਬੰਨ੍ਹਤੀ ਛਤਰੀ ਤੇ, ਤੇ ਬਾਕੀ ਦੇ ਮਿੱਤਰੋ ਕਬੂਤਰ ਆਪਣੇ ਫਿਰਦੇ ਨੇ। ਕਰੋ ਸ਼ੌਂਕ ਮਿੱਤਰੋ। ਲਓ ਜੀ ਮਿੱਤਰੋ, ਬੱਚੇ ਫਿਰ ਰਹੇ ਨੇ ਜੇ, ਭੂਕਾ ਡੱਬੀ ਖੜੀ ਆ ਉੱਪਰ ਤੇ ਭੂਰਾ ਟੂਸੇ ਵਾਲੀ ਇਹ ਉੱਪਰ ਖੜੇ ਨੇ, ਤੇ ਬਾਕੀ ਆਪਣੇ ਪੱਧਰ ਫਿਰਦੇ ਨੇ ਜੀ। ਬਾਕੀ ਆਪਾਂ ਜੋੜਿਆਂ ਨੂੰ ਦਾਣਾ ਦਾਣੇ ਪਾ ਦੇ ਮਿੱਤਰੋ, ਜੋੜੇ ਆਪਣੇ ਫੁੱਲ ਹੋ ਜਾਣਗੇ ਜਾਨੂੰ। ਕਿ ਧਰਦੇ ਆ ਮਿੱਤਰੋ, ਇਹਨਾਂ ਨੂੰ ਵੀ ਪਾਣੀ ਧਰਨ ਤੋਂ ਰਹਿ ਗਿਆ, ਬਸ ਇਹਨਾਂ ਦਾਣੇ ਖਾ ਲੈਣ, ਉਦੋਂ ਮਗਰੋਂ ਕੱਢਦੇ ਆ ਆਪਾਂ ਪਾਰੀ ਬਾਹਰ। ਇਹ ਵੀ ਆਪਣੀ ਸਿੱਕਲੀ ਲਾ ਕੇ ਬਿਠਾਈ ਹੋਈ ਆ, ਤੇ ਇਹਦੀ ਕਰਦੇ ਆ ਮਿੱਤਰੋ ਪੱਟੀ ਆਪਾਂ। ਮਿੱਤਰੋ ਦੋ ਕਬੂਤਰ ਬਹਿ ਗਏ ਆਪਣੇ, ਇੱਕ ਤਾਂ ਆਪਣੀ ਲਾਲ ਝਾਲਰ ਵਾਲੀ। ਲਓ ਜੀ ਮਿੱਤਰੋ, ਕਾਲਕਾਂਤਾ ਵੀ ਆ ਗਿਆ। ਤੇ ਹੁਣ ਮਿੱਤਰੋ ਚਾਰ ਕਬੂਤਰ ਬਹਿ ਗਏ ਜੀ, ਤੇ ਹੋਰ ਵੀ ਆ ਰਹੇ ਨੇ ਕਬੂਤਰ ਆਪਣੇ, ਇੱਕ ਝਾਲਰ ਵਾਲੀ ਵੀ ਆ ਗਈ ਜੀ। ਤੇ ਕੱਛੇ ਟੂਸੇ ਟੌਰੀ ਵਾਲੀ ਕਬੂਤਰੀ ਦੇਖਦੇ ਆ ਮਿੱਤਰੋ ਮੁੜਦੀ ਆ ਜਾਂ ਨਹੀਂ। ਤੇ ਆ ਜਾ ਆ ਜਾ ਆ ਜਾ, ਇਹ ਵੀ ਆ ਗਈ ਮਿੱਤਰੋ, ਕੱਛਾਂ ਵਾਲਾ ਵੀ ਆ ਗਿਆ। ਅੱਜ ਇਕੱਠੇ ਹੀ ਬੈਠੇ ਨੇ ਮਿੱਤਰੋ ਇਹ। ਲਓ ਜੀ ਮਿੱਤਰੋ, ਝਾਲਰ ਟੌਰੀ ਵਾਲਾ ਵੀ ਆ ਗਿਆ ਕਬੂਤਰ, ਤੇ ਉਹ ਵੀ ਆਊ ਮੈਨੂੰ ਲੱਗਦਾ ਝਾਲਰ ਟੂਸੇ ਵਾਲੀ ਵੀ। ਤੇ ਚਟੌਰੀ ਅੱਜ ਕੱਛ ਆਹ ਟੂਸੇ ਟੌਰੀ ਵਾਲੀ ਦਾ ਮਿੱਤਰੋ ਰੈਸ਼ੀ ਬਹੁਤ ਸੀ ਅੱਜ, ਵਧੀਆ ਉੱਡ ਗਈ ਇਹ ਤਾਂ। ਇੱਕ ਵੀਹ ਹੋ ਗਏ ਮਿੱਤਰੋ, ਪੱਚੀ, ਇੱਕ ਪੱਚੀ ਹੋ ਗਏ ਮਿੱਤਰੋ। ਤੇ ਇਹਨਾਂ ਨੂੰ ਲਾਉਨੇ ਆ ਤੇ ਇਹਨਾਂ ਚੋਂ ਦੇਖਦੇ ਆ ਜੇ ਕੋਈ ਹੋਰ ਬੈਠਣ ਦਾ ਚਾਹਵਾਨ ਆ ਤਾਂ ਬਹਿ ਸਕਦਾ ਬਾਈ। ਬਾਕੀ ਤੇ ਮਿੱਤਰੋ ਇਹ ਤਾਂ ਆਪਾਂ ਲਾਤੇ ਸੀਗੇ, ਕੌਂਡੀ ਕੱਢਤੀ ਬਾਹਰ, ਤੇ ਆਹ ਕਬੂਤਰ ਆਏ ਨੇ ਮਿੱਤਰੋ ਆਪਣੇ ਹੁਣ ਉੱਡ ਕੇ। ਅੱਜ ਮਿੱਤਰੋ ਨੀਲੀ ਨੇ ਬਹੁਤ ਸੋਹਣਾ ਜ਼ੋਰ ਲਾਇਆ ਜੀ, ਇੱਕ ਪੱਚੀ ਤੇ ਬੈਠੀ ਆ ਮਿੱਤਰੋ ਇਹ। ਤੇ ਕੱਛਾਂ ਵਾਲਾ ਕਬੂਤਰ ਵੀ ਉੱਦਣ ਆਪਣਾ ਬਾਰਾਂ ਕੁ ਵਜੇ ਬੈਠਿਆ ਸੀਗਾ ਜੀ, ਤੇ ਇਹ ਵੀ ਅੱਜ ਇੱਕ ਪੱਚੀ ਤੇ ਹੀ ਬੈਠਿਆ। ਤੇ ਝਾਲਰ ਵਾਲੀ ਇਹ ਅੱਜ ਮੈਨੂੰ ਲੱਗਦਾ ਮਿੱਤਰੋ ਉਹੀ ਕਬੂਤਰ ਨੇ, ਜਾਣੀ ਅੱਜ ਘੰਟਾ ਇੱਕ ਘੰਟਾ ਵਧੇ ਗਏ ਨੇ, ਇੱਕ ਘੰਟਾ ਵੱਧ ਕੇ ਆਏ ਨੇ ਜੀ ਅੱਗੇ ਨਾਲੋਂ। ਇੱਕ ਆਹ ਕਬੂਤਰ ਆਪਣਾ ਜੀ ਲਾਲ ਚੀਨੀ ਮਦੀਨ, ਤੇ ਇਹ ਵੀ ਹੁਣੇ ਬੈਠੀ ਆ ਜੀ ਲਾਲ ਚੀਨੀ ਝਾਲਰ ਟੌਰੀ ਵਾਲੀ, ਤੇ ਇੱਕ ਆਹ ਝਾਲਰ ਵਾਲੀ, ਤੇ ਬਾਕੀ ਆਹ ਬੈਠੇ ਨੇ ਮਿੱਤਰੋ ਆਪਣੇ ਫਿਰਦੇ ਨੇ। ਤੇ ਪੱਧਰ ਜਿਹੇ ਆਏ ਹੋਏ ਨੇ ਮਿੱਤਰੋ, ਡੱਬੀ ਵੀ ਜ਼ੋਰ ਜਿਹਾ ਹੀ ਲਾਉਂਦੀ ਆ, ਤੇ ਦੇਖੋ ਕਦ ਬਹਿੰਦੇ ਨੇ। ਤੇ ਬਾਕੀ ਆਪਾਂ ਦਾਣੇ ਪਾਉਣੇ ਆ ਜੀ ਮਿੱਤਰੋ ਦੂਜੇ ਕਬੂਤਰਾਂ ਨੂੰ ਆਪਣਿਆਂ ਨੂੰ ਜਾਨੂੰ।
ਇਹ ਬਾਕੀ ਮਿੱਤਰੋ ਕੱਲ੍ਹ ਨੂੰ ਆਪਾਂ ਛੱਡਣਾ ਕਬੂਤਰ, ਦੁਸਰ ਦੀ ਬਾਜੀ ਆ ਮਿੱਤਰੋ, ਦੇਖਦੇ ਆ ਕੱਲ੍ਹ ਨੂੰ ਕੀ ਬਣਦਾ। ਤੇ ਬਾਕੀ ਭਰਾਵੋ ਕਦੇ ਦੁਸਰ ਆਪਾਂ ਜਿੱਤੇ ਤਾਂ ਹੈ ਨਹੀਂਗੇ, ਤੇ ਜਿੱਤੇ ਤਾਂ ਵੀ ਨਹੀਂ ਮਿੱਤਰੋ, ਕਦੇ ਦੁਸਰਾਂ ਆਪਾਂ ਛੱਡੀਆਂ ਨਹੀਂ ਹੈਗੀਆਂ, ਕਹਿਰਾਂ ਬਾਜ਼ੀਆਂ ਛੱਡਦੇ ਰਹੇ ਹੁਣ ਤੱਕ। ਤੇ ਇੱਕ ਸਾਲ ਬਾਈ ਆਪਣਾ ਜੇ ਦੁਸਰ ਦੇ ਵਿੱਚ ਮਿੱਤਰੋ ਆਪਣਾ ਕਬੂਤਰ ਰਹਿ ਵੀ ਜਾਂਦਾ ਤੇ ਰਾਤ ਨੂੰ ਢਾਂਗੀ ਨਹੀਂ ਆਥਣੇ ਚੜ੍ਹਦਾ ਜੀ, ਉੱਤੇ ਰਹਿ ਜਾਂਦਾ ਰਾਤ ਨੂੰ। ਕਈ ਵਾਰ ਆਪਣੇ ਨਾਲ ਇੱਕ ਹੋ ਗਈ ਐਂ ਤਾਂ ਪੱਲੇ ਬਾਜੀ ਛੱਡੀ ਸੀ ਮਿੱਤਰੋ, ਦੋਏ ਕਬੂਤਰ ਵਿੱਚ ਰਹਿ ਗਏ ਸੀ ਆਪਣੇ, ਦੋਏ ਉੱਤੇ ਰਹਿ ਗਏ ਜੀ। ਇੱਕ ਵਾਰ ਮਾਜਰੀ ਛੱਡੀ ਸੀ ਬਾਜੀ ਮਿੱਤਰੋ, ਉੱਥੇ ਵੀ ਆਪਣੀ ਪਹਿਲੇ ਦਿਨ ਉੱਤੇ ਰਹਿ ਗਈ ਸੀਗੀ, ਤੇ ਦੂਜੇ ਦਿਨ ਫਿਰ ਉਹ ਲਾਹ ਕੇ ਸਵੇਰੇ ਮਿੱਤਰੋ ਪੈੜ ਵਾਲੇ ਕਾਲੇ ਨੇ ਜਾਣੀ ਮਾੜਾ ਜਿਹਾ ਕਰਕੇ ਉਹਦੀ ਸਾਂਭ ਜੀ ਤੇ ਜਦੀ ਛੱਡਤੀ ਸੀ ਮਿੱਤਰੋ, ਉਹ ਵੀ ਦੋ ਕੁ ਘੰਟੇ ਲਾ ਕੇ ਬਹਿ ਗਈ ਸੀ ਉੱਥੇ। ਤੇ ਦੁਸਰ ਮਿੱਤਰੋ ਕਦੇ ਛੱਡੀ ਨਹੀਂ ਆਪਾਂ, ਜੇ ਪੰਜ ਸੱਤ ਕੁ ਦੁਸਰਾਂ ਛੱਡੀਆਂ ਨੇ ਮਿੱਤਰੋ, ਉਹ ਕਦੇ ਕਬੂਤਰ ਢਾਂਗੀ ਨਹੀਂ ਚੜ੍ਹਿਆ। ਇੱਕ ਸਾਲ ਆਪਣੀ ਚਣਕੋਈਆਂ ਛੱਡੀ ਸੀ ਮਿੱਤਰੋ ਕਬੂਤਰੀ, ਉੱਥੇ ਵੀ ਆਪਣੀ ਉੱਪਰ ਹੀ ਰਹਿ ਗਈ ਸੀ। ਤੇ ਹੁਣ ਕੱਲ੍ਹ ਨੂੰ ਆਪਾਂ ਛੱਡਣੇ ਨੇ ਮਿੱਤਰੋ ਕਬੂਤਰ, ਦੇਖੋ ਪਰਮਾਤਮਾ ਸੁੱਖ ਰੱਖੇ ਜੇ ਆਪਣਾ ਵਿੱਚ ਰਹਿੰਦਾ ਕਬੂਤਰ ਤੇ ਢਾਂਗੀ ਚੜ੍ਹ ਜਾਵੇ। ਤੇ ਇੱਕ ਵਾਰ ਮਿੱਤਰੋ ਆਪਣਾ ਕਬੂਤਰ ਛੱਡਿਆ ਸੀ ਆਪਾਂ ਲਤਾਲੇ, ਇੱਕੇ ਕਬੂਤਰ ਮਿੱਤਰੋ ਅੱਜ ਤੱਕ ਢਾਂਗੀ ਤੇ ਚੜ੍ਹਿਆ ਆਪਣਾ। ਜੋਗੇ ਦੀ ਚੀਮੇ ਵਾਲੇ ਦੀ ਬਾਜੀ ਕਰਾਈ ਸੀ ਉੱਥੇ, ਐਂਟਰ ਐਂਟਰੀ ਸੀ ਇਹਦੀ। ਇਹ ਮੈਨੂੰ ਕਹਿੰਦਾ ਯਾਰ ਵੀ ਕਬੂਤਰ ਉੱਡਦਾ ਤੇਰੇ ਕੋਲ ਕੋਈ? ਮੈਂ ਹਾਂ ਕਬੂਤਰ ਤਾਂ ਉੱਡਦਾ। ਕਹਿੰਦਾ ਯਾਰ ਆਪਾਂ ਬਾਜੀ ਛੱਡਣੀ ਆ ਲਤਾਲੇ ਵੀ, ਮੇਰੀ ਉੱਥੇ ਐਂਟਰੀ ਕਰਾਈ ਆ। ਇੱਕ ਬਹਿ ਗਿਆ ਤੇ ਕਹਿੰਦਾ ਵੀ ਮੇਰੀ ਐਂਟਰੀ ਕਰਾਈ ਹੋਈ ਆ ਵੀ ਯਾਰ ਉੱਥੇ ਬਾਜੀ ਛੱਡਣੀ ਆ ਆਪਾਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਇੱਕ ਕਬੂਤਰੀ ਬਹਿ ਗਈ ਆਪਣੀ, ਥੱਲੇ ਲਾ ਦਈਏ। ਤੇ ਮਿੱਤਰੋ ਜੋਗਾ ਕਹਿੰਦਾ ਕਹਿੰਦਾ ਯਾਰ ਆਪਣੀ ਉੱਥੇ ਐਂਟਰੀ ਹੈਗੀ ਆ ਵੀ ਤੂੰ ਛੱਡ ਦੇ ਬਾਜੀ, ਵੀ ਇਹ ਕਬੂਤਰ ਉੱਡਦਾ ਤੇਰੇ ਕੋਲ। ਮੈਂ ਕਿਹਾ ਚੱਲ ਛੱਡ ਦਿੰਦੇ ਆ। ਤੇ ਮਿੱਤਰੋ ਗੱਲ ਵੀ ਐ ਹਾਸੇ ਵਾਲੀ ਉਹ ਆ। ਤੇ ਭਾਈ ਅਸੀਂ ਕੀ ਕੀਤਾ ਮਿੱਤਰੋ, ਕਬੂਤਰ ਸਾਡਾ ਬਹੁਤ ਔਖਾ ਢਾਂਗੀ ਚੜ੍ਹ ਗਿਆ ਜੀ ਉੱਥੇ। ਤੇ ਮਿੱਤਰੋ ਢਾਂਗੀ ਚੜ੍ਹਿਆ ਹੋਇਆ ਕਬੂਤਰ ਤੇ ਉੱਥੇ ਖਿਲਾਰੀ ਪਹੁੰਚੇ ਹੋਏ ਸੀਗੇ ਪੂਰੇ ਵਧੀਆ। ਤੇ ਜੋਗਾ ਕਹਿੰਦਾ ਵੀ ਕਹਿੰਦਾ ਯਾਰ ਆਪਾਂ ਕਬੂਤਰ ਆਪ ਨਹੀਂ ਸਾਂਭਣਾ, ਵੀ ਕਿਸੇ ਵਧੀਆ ਖਿਲਾਰੀ ਨੂੰ ਫੜਾ ਦਿੰਦੇ ਆ, ਵੀ ਇਹਨੇ ਸਾਂਭ ਦੇਣਾ ਕਬੂਤਰ, ਵਧੀਆ ਨਾਂ ਚੱਲਦਾ ਬੰਦੇ ਦਾ। ਮੈਂ ਕਿਹਾ ਚੱਲ ਠੀਕ ਆ ਯਾਰ ਸਮਾ ਦੇ। ਇਹਨੇ ਬਾਈ ਚੱਕ ਕੇ ਉਹਨੂੰ ਕਬੂਤਰ ਫੜਾਤਾ ਵੀਰੇ, ਤੇ ਉਹ ਬੰਦਾ ਆਪਣੇ ਨਾਲ ਲੈ ਗਿਆ ਜੀ ਕਬੂਤਰ। ਆਪਾਂ ਨਾਂ ਦਾ ਕਾਹਨੂੰ ਲੈਣਾ, ਵਧੀਆ ਨਾਮੀ ਖਿਲਾਰੀ ਹੈ ਜੀ ਉਹ, ਆਪਾਂ ਕਾਹਨੂੰ ਗਏ ਤਾਂ ਨਾਂ ਉਹ ਕਰਨਾ। ਤੇ ਮਿੱਤਰੋ ਜੋਗੇ ਨੇ ਭਾਈ ਚੱਲ ਕਹਿ ਕਹਾ ਕੇ ਜੀ ਕਬੂਤਰ ਉਹਨੂੰ ਫੜਾਤਾ ਜੀ, ਉਹ ਮਿੱਤਰੋ ਲੈ ਗਿਆ ਕਬੂਤਰ। ਤੇ ਸ਼ਾਮ ਨੂੰ ਰਾਤ ਜੀ ਨੂੰ ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਮਿੱਤਰਾ ਆਪਾਂ ਕੱਲ੍ਹ ਨੂੰ ਕਹਿੰਦਾ ਬਾਜੀ ਛੱਡਣੀ ਆ ਤੇ ਤੇਰਾ ਕਬੂਤਰ ਜਿੱਤੂਗਾ। ਮੈਂ ਵੀ ਠੀਕ ਆ, ਸਾਨੂੰ ਵੀ ਹੌਸਲਾ ਹੋ ਗਿਆ ਵੀ ਖਿਲਾਰੀ ਨੇ ਫੋਨ ਕਰਕੇ ਆਪ ਕਿਹਾ ਵੀ ਜਿੱਤੂਗਾ ਕਬੂਤਰ ਤੁਹਾਡਾ। ਕਬੂਤਰ ਵੀ ਮਿੱਤਰੋ ਫੁੱਲ ਜਾਨ 'ਚ ਸੀਗਾ ਉਹ। ਤੇ ਮਿੱਤਰੋ ਕੀ ਹੋਇਆ ਜੀ, ਕਬੂਤਰ ਭਾਈ ਅਸੀਂ ਅਸੀਂ ਕਿਹਾ ਬਾਈ ਸਾਡੇ ਕਹਿੰਦਾ ਤੁਹਾਡੀ ਕਿਸੇ ਨਾਲ ਉੱਥੇ ਲਿਹਾਜ਼ ਲਿਹੂਜ ਤਾਂ ਨਹੀਂ ਹੈਗੀ? ਮੈਂ ਵੀ ਬਾਈ ਸਾਡੀ ਤਾਂ ਵੀ ਕੋਈ ਹੈ ਨਹੀਂ ਗੀ ਉੱਧਰਲੇ ਖਿਲਾਰੀਆਂ ਨਾਲ ਕਿਸੇ ਨਾਲ ਜਾਣ ਪਛਾਣ ਇੰਨੀ ਜ਼ਿਆਦੇ।
ਨਾ ਸਾਡੀ ਕਿਸੇ ਨਾਲ ਲਿਹਾਜ਼ ਆ। ਕਹਿੰਦਾ ਕੱਲ੍ਹ ਨੂੰ ਬਾਜੀ ਨਹੀਂ ਵੰਡਣੀ ਹੈਗੀ, ਕਬੂਤਰ ਆਪਣਾ ਇਕੱਲਾ ਜਿੱਤੂ। ਮੈਂ ਕਿਹਾ ਜੀ ਠੀਕ ਆ, ਸਾਨੂੰ ਵੀ ਹੌਸਲਾ ਹੋ ਗਿਆ ਮਿੱਤਰੋ। ਕਹਿੰਦਾ ਤੁਸੀਂ ਯਾਰ ਜਦ ਮਰਜ਼ੀ ਆ ਜਿਓ, ਵੀ ਕਬੂਤਰ ਹੁਣ ਅਸੀਂ ਸਾਂਭਿਆ ਅਤੇ ਸਾਡਾ ਕਬੂਤਰ ਆ ਇਹ, ਅਤੇ ਵੀ ਹੁਣ ਤੁਹਾਡਾ ਕੋਈ ਮੈਟਰ ਨਹੀਂ ਹੈਗਾ, ਵੀ ਹੁਣ ਅਸੀਂ ਆਪੇ ਸਾਂਭਾਂਗੇ। ਮੈਂ ਵੀ ਠੀਕ ਆ। ਕਹਿੰਦਾ ਯਾਰ ਤੁਸੀਂ ਨਜ਼ਾਰੇ ਨਾਲ ਆ ਜਿਓ। ਮੈਂ ਵੀ ਠੀਕ ਆ ਜੀ। ਅਸੀਂ ਮਿੱਤਰੋ ਇੱਥੋਂ ਆਪਦਾ ਨਜ਼ਾਰੇ ਨਾਲ, ਤੈਨੂੰ ਪਤਾ ਸਾ ਪਹਿਲਾਂ ਤਾਂ ਮੇਰੇ ਸਾਡੀ ਸਲਾਹ ਦੇ ਵੀ ਚੱਲ ਲੇਟ ਚਲੇ ਜਾਵਾਂਗੇ, ਫਿਰ ਮੈਂ ਤੁਹਾਨੂੰ ਪਤਾ ਕਬੂਤਰਾਂ ਦਾ ਕਾਹਨੂੰ ਮਨ ਖੜਦਾ ਮਿੱਤਰੋ। ਅਤੇ ਅਸੀਂ ਨੌ ਕੁ ਵਜੇ ਜੀ ਉੱਥੇ ਨਹਾ ਧੋ ਕੇ ਆਪਦਾ ਹੌਲੀ ਹੌਲੀ ਐਂ ਗੱਲਾਂ ਕਰਦੇ ਜਾਈਏ ਵੀ ਅੱਜ ਤਾਂ ਜਿੱਤੇ ਲੈਣੀ ਆ ਬਾਜੀ, ਵੀ ਬੰਦੇ ਨੇ ਇੰਨੇ ਤਕੜੇ ਖਿਲਾਰੀ ਨੇ ਕਬੂਤਰ ਸਾਂਭਿਆ। ਅਤੇ ਲਿਆ ਕੇ ਮਿੱਤਰੋ ਜਦ ਅਸੀਂ ਬਾਜੀ 'ਤੇ ਪਹੁੰਚੇ ਅਤੇ ਕਬੂਤਰ ਬਾਈ ਸਾਡਾ ਜਦ ਫਰ ਮਾਰੇ ਉਹਦੀ ਨਾਲੇ ਪੂੰਛ ਕੰਬੇ। ਮੈਂ ਕਿਹਾ ਯਾਰ ਕਬੂਤਰ ਦੀ ਚਾਲ ਕਿਵੇਂ ਆ ਇਹਦਾ ਯਾਰ ਕਬੂਤਰ, ਮੈਂ ਕਿਹਾ ਰਾਤ ਤਾਂ ਫੜਾਇਆ ਜਦ ਬੰਦੇ ਨੂੰ ਵੀ ਕਬੂਤਰ ਪੂਰਾ ਜਾਨ 'ਚ ਸੀਗਾ, ਵੀ ਕਬੂਤਰ ਦੇ ਫਰ ਕੰਬਦੇ ਨੇ ਯਾਰ, ਜਦ ਫਰ ਮਾਰਦਾ ਮੈਂ ਪੂੰਛ ਵੀ ਨਾਲ ਹਿੱਲਦੀ ਆ ਕਬੂਤਰ ਦੀ। ਅਸੀਂ ਉਹ ਬਾਈ ਨੂੰ ਪੁੱਛਿਆ ਸੀਗਾ, ਬਾਈ ਯਾਰ ਕਬੂਤਰ ਵੀ ਏਕਣਾ ਚਾਲ ਏ ਕਬੂਤਰ ਦੀ ਬਹੁਤ ਉਹ ਆ ਵਿਚਾਰੇ ਦੀ। ਕਹਿੰਦਾ ਮਿੱਤਰੋ ਬਸ ਗਿਆਰਾਂ ਕੁ ਵਜੇ ਤੱਕ ਉੱਡ ਜਾਵੇ ਇਹ, ਕਹਿੰਦਾ ਉਦੋਂ ਮਗਰੋਂ ਤਾਂ ਉੱਤੇ ਹੀ ਰਹਿ ਜੂ। ਮੈਂ ਕਿਹਾ ਵੀ ਠੀਕ ਆ। ਅਸੀਂ ਭਾਈ ਰੱਬ ਨੂੰ ਦੁਆਵਾਂ ਕਰੀਏ ਵੀ ਪਰਮਾਤਮਾ ਵੀ ਬਸ ਤੂੰ ਸਾਡੀ ਗਿਆਰਾਂ ਵਜੇ ਤੱਕ ਸੁਣ ਲਾ, ਵੀ ਗਿਆਰਾਂ ਵਜੇ ਤੱਕ ਉੱਡ ਜਾਵੇ, ਬਾਕੀ ਤਾਂ ਬਾਈ ਹੈਗਾ ਹੀ ਆ। ਅਤੇ ਮਿੱਤਰੋ ਕਬੂਤਰ ਆਪਣਾ ਸਾਢੇ ਗਿਆਰਾਂ ਵਜੇ ਜਾ ਕੇ ਸਪੈਦੇ 'ਤੇ ਬਹਿ ਗਿਆ। ਅਸੀਂ ਬਾਈ ਨੂੰ ਪੁੱਛਿਆ ਜਾ ਕੇ ਸੀਗਾ, ਬਾਈ ਯਾਰ ਕਬੂਤਰ ਤਾਂ ਬਹਿ ਗਿਆ। ਕਹਿੰਦਾ ਕਹਿੰਦਾ ਯਾਰ ਗੱਲ ਇਹ ਆ ਵੀ ਕਬੂਤਰ ਨੇ ਸਮਾਨ ਨਹੀਂ ਚੱਕਿਆ। ਮੈਂ ਕਿਹਾ ਭਾਈ ਠੀਕ ਆ, ਚੱਲ ਹੁਣ ਕੀ ਕਰ ਵੀ ਸਕ ਕੀ ਸਕਦੇ ਆ ਮਿੱਤਰੋ। ਅਤੇ ਅਸੀਂ ਜਾ ਕੇ ਚੱਲ ਬਹਿ ਗਏ ਜੀ। ਅਤੇ ਡੇਢ ਕੁ ਵਜੇ ਮਿੱਤਰੋ ਕਬੂਤਰ ਉੱਠ ਖੜ੍ਹਿਆ ਉਹ। ਡੇਢ ਵਜੇ ਮਿੱਤਰੋ ਕਬੂਤਰ ਉੱਠਿਆ ਹੋਇਆ, ਹਨੇਰੇ ਹੋਏ ਕਬੂਤਰ ਬਾਈ ਉਹ ਸਪੈਦਿਆਂ 'ਚ ਫਸਿਆ ਹਨੇਰੇ 'ਚ ਅੱਠ ਨੌ ਵਜੇ। ਅਤੇ ਮਿੱਤਰੋ ਅੱਠ ਕੁ ਵਜੇ ਹਾਂ ਫਸ ਗਿਆ ਸੀ ਮਿੱਤਰੋ, ਅੱਠ ਸਾਢੇ ਕੁ ਅੱਠ ਵਜੇ ਸਪੈਦਿਆਂ 'ਚ ਫਸ ਗਿਆ। ਬਹੁਤ ਔਖਾ ਲਾਹਿਆ ਮਿੱਤਰੋ ਉੱਥੋਂ ਕਬੂਤਰ ਉਹ। ਅਤੇ ਮੁੜ ਕੇ ਮਿੱਤਰੋ ਇੰਨਾ ਮਨ ਦੁਖੀ ਹੋਇਆ ਸੀਗਾ ਵੀ ਵੀ ਕੋਈ ਗੱਲ ਨਹੀਂ, ਗਾਂਹ ਵਾਸਤੇ ਜੇ ਕਦੇ ਦੂਸਰੇ 'ਚ ਕਬੂਤਰ ਰਹਿੰਦਾ ਵੀ ਆ ਨਾ ਤਾਂ ਆਪੇ ਸਾਂਭਾਂਗੇ, ਵੱਧੋ ਵੱਧ ਹਰੇ ਜਾਵਾਂਗੇ। ਅਤੇ ਹੁਣ ਮਿੱਤਰੋ ਕਰਨਾ ਵੀ ਆਪਾਂ ਐਂ ਆ, ਜੇ ਆਪਣਾ ਕੱਲ੍ਹ ਨੂੰ ਵਿੱਚ ਰਹਿੰਦਾ ਕਬੂਤਰ ਤੇ ਆਪੇ ਸਾਂਭਾਂਗੇ ਆਪਾਂ, ਦੇਖੀ ਜਾਊ ਬਾਕੀ। ਐਤਕੀ ਬਗਲੀ ਬਾਜੀ ਛੱਡੀ ਸੀ ਮਿੱਤਰੋ ਆਪਾਂ, ਅਤੇ ਉੱਥੇ ਬਾਜੀ ਛੱਡੀ ਹੋਈ ਮਿੱਤਰੋ ਆਪਣੀ ਇੱਕ ਜੂਨ ਦੀ ਬਾਜੀ ਸੀ, ਤੁਹਾਨੂੰ ਪਤਾ ਦਿਨ ਉੱਥੇ ਵੀ ਖਰਾਬ ਹੀ ਪੈ ਗਿਆ ਸੀਗਾ ਜੀ, ਦੂਸਰ ਪੈ ਗਈ ਸੀ ਮਿੱਤਰੋ, ਆਪਣਾ ਕਬੂਤਰ ਉੱਥੇ ਵੀ ਢੰਗ ਹੀ ਨਹੀਂ ਚੜ੍ਹਿਆ ਸੀਗਾ, ਰਾਤ ਨੂੰ ਉੱਤੇ ਰਹਿ ਗਿਆ ਜੀ, ਦੂਜੇ ਦਿਨ ਕਿਸੇ ਨੇ ਉੱਠਣੇ ਨਹੀਂ ਦਿੱਤਾ ਉਹ। ਅਤੇ ਹੁਣ ਕੱਲ੍ਹ ਨੂੰ ਮਿੱਤਰੋ ਦੂਸਰ ਛੱਡਣੀ ਆ ਅਤੇ ਦੇਖਦੇ ਆ ਮਿੱਤਰੋ ਕੀ ਬਣਦਾ। ਦੂਸਰ ਨਹੀਂ ਜਾਣੀ ਆਪਾਂ ਛੱਡਣੀ ਆ ਬਾਜੀ, ਅਤੇ ਦੂਸਰ ਦਾ ਤਾਂ ਹੁਣ ਆਪਾਂ ਨੂੰ ਪਤਾ ਲੱਗ ਜੂ ਮਿੱਤਰੋ। ਅਤੇ ਆਹ ਆ ਗਿਆ ਆਪਣਾ ਕੱਛ ਟੂਸੇ ਟੌਰੀ ਵਾਲਾ। ਹੁਣ ਮਿੱਤਰੋ ਆਪਣੇ ਤਿੰਨ ਤਿੰਨ ਕਬੂਤਰ ਫਿਰਦੇ ਨੇ, ਇੱਕ ਤਾਂ ਆਹ ਫਿਰਦਾ ਜੀ ਕੱਛ ਟੁੱਸੇ ਟੌਰੀ ਵਾਲਾ, ਅਤੇ ਹੋਰ ਮਿੱਤਰੋ ਕਿਹੜੇ ਕਿਹੜੇ ਰਹਿ ਗਏ ਆਪਣੇ, ਭੂਰਾ ਫਿਰਦਾ ਅਤੇ ਇਹਦਾ ਕੱਛ ਟੁੱਸੇ ਟੌਰੀ ਵਾਲਾ ਵੀ ਆ ਗਿਆ ਆਪਣਾ, ਨੀਵਾਂ ਹੀ ਆ ਇਹਦਾ, ਭੂਰਾ ਹੀ ਫਿਰਦਾ ਮਿੱਤਰੋ ਹੁਣ ਤਾਂ। ਦੇਖੋ ਮਿੱਤਰੋ ਢਾਈ ਵੱਜ ਗਏ ਅਤੇ ਇਕੱਲਾ ਭੂਰਾ ਉੱਡਦਾ ਆਪਣਾ, ਬਾਕੀ ਮਿੱਤਰੋ ਕਬੂਤਰ ਬਹਿ ਗਏ ਆਪਣੇ ਅਤੇ ਇਹਨਾਂ ਨੂੰ ਲਾਉਂਦੇ ਆ ਥੱਲੇ। ਪਾਣੀ ਕੱਢਤਾ ਬਾਹਰ ਆਪਾਂ। ਲਓ ਜੀ ਮਿੱਤਰੋ ਵੀਹ ਕੁ ਮਿੰਟ ਇਹਨਾਂ ਨੂੰ ਦਮ ਦਵਾ ਦਈਏ, ਫਿਰ ਇਹਨਾਂ ਨੂੰ ਪਿਲਾਉਂਦੇ ਆ ਪਾਣੀ ਅਤੇ ਫਿਰ ਇਹਨਾਂ ਦਾ ਕਰਦੇ ਹਾਂ ਆਪਾਂ ਦਾਣਾ ਪਾਣੀ। ਅਤੇ ਬਾਕੀ ਮਿੱਤਰੋ ਆਪਾਂ ਦਾਣਾ ਪਾਣੀ ਇਹਨਾਂ ਦਾ ਕਰਦੇ ਹਾਂ, ਫਿਰ ਉਦੋਂ ਮਗਰੋਂ ਜਿਹੜੇ ਆਪਣੇ ਉੜਨ ਵਾਲੇ ਕਬੂਤਰ ਨੇ ਇਹਨਾਂ ਨੂੰ ਆਪਾਂ ਪਾਉਂਦੇ ਹਾਂ ਜਾਲ ਦੇ ਵਿੱਚ ਅਤੇ ਫਿਰ ਇਹਨਾਂ ਨੂੰ ਪਾਉਂਦੇ ਹਾਂ ਮਿੱਤਰੋ ਦਾਣੇ।
ਤੇ ਹੁਣ ਆਪਣਾ ਮਿੱਤਰੋ ਕੱਲਾ ਭੂਰਾ ਕਬੂਤਰ ਉੱਡਦਾ, ਬਾਕੀ ਦੇਖਦੇ ਆ ਮਿੱਤਰੋ ਕਦ ਬਹਿੰਦਾ ਉਹ। ਆਹ ਫਿਰਦਾ ਮਿੱਤਰੋ, ਆਹ ਝੋਟਾ, ਇਹਨੂੰ ਵੀ ਪਰਵਾਹ ਹੀ ਨਹੀਂ ਹੈਗੀ। ਨਾਲੇ ਦੇਖ ਲਓ ਮਿੱਤਰੋ, ਇਹਨੂੰ ਆਪਾਂ ਪੰਜ ਪੰਜ ਛੇ ਛੇ ਦਿਨਾਂ ਮਗਰੋਂ ਗੇੜੇ ਕਢਾਉਂਦੇ ਆ ਇਹਦੇ ਵੀ, ਕਦੇ ਐ ਨਹੀਂ ਵੀ ਰੋਜ਼ ਦਾ ਇਹਨੂੰ ਡਾਏ ਹੀ ਨਹੀਂ ਕਦੇ ਮਿੱਤਰੋ। ਪੰਜ ਚਾਰ ਤਿੰਨ ਚਾਰ ਬੰਦੀਆਂ ਤੋਂ ਮਗਰੋਂ ਹੀ ਇਹਦੇ ਗੇੜੇ ਕਢਾਉਂਦੇ ਹੁੰਦੇ ਆ ਆਪਾਂ। ਇਹ ਤੁਹਾਨੂੰ ਪਤਾ ਮਿੱਤਰੋ, ਇਹ ਆਪਾਂ ਕਹਿੰਦੇ ਆ ਵੀ ਆਹ ਗਾਂਹਲੇ ਸਾਲੇ ਛੱਡਣਾ ਬਾਜੀ ਤਾਂ ਇਹਦੇ ਆਪਾਂ ਬਸ ਊਂ ਚੌਥੇ ਤੀਜੇ ਚੌਥੇ ਦੇ ਕਦਣ ਗੇੜੇ ਕਢਾ ਦਈਦੇ ਨੇ ਬਸ। ਤੇ ਇਹਨੂੰ ਵੀ ਛੱਡਾਂਗੇ ਮਿੱਤਰੋ ਅੱਜ। ਲਓ ਜੀ ਮਿੱਤਰੋ, ਪੌਣੇ ਤਿੰਨ ਹੋ ਗਏ, ਭੂਰਾ ਵੀ ਨੀਵਾਂ ਆ ਗਿਆ ਤੇ ਆਹ ਆਪਣੀ ਕੋਠੀ ਤੋਂ ਉੱਡ ਕੇ ਆ ਗਈ ਕਬੂਤਰੀ ਲਾਲ ਚੀਨੀ, ਕੋਠੀ ਤੇ ਬੈਠੀ ਸੀਗੀ ਤੇ ਭੂਰਾ ਫਿਰਦਾ ਜੀ। ਦੇਖੋ ਮਿੱਤਰੋ, ਬਾਕੀ ਬਹਿੰਦਾ ਕਿ ਮੁੜਦਾ ਇਹ ਹੁਣ ਇਹਦੇ ਹੱਥ ਵਸ ਆ। ਛਤਰੀ ਦੇ ਕਬੂਤਰ ਬੈਠੇ ਨੇ ਆਪਣੇ, ਜਦੋਂ ਮਰਜ਼ੀ ਆ ਜਾਵੇ। ਪਰੇ ਹੋ ਜਾਂਦੇ ਆ ਮਿੱਤਰੋ, ਬਹਿ ਜਾਵੇ। ਆਇਆ ਆਇਆ ਆਇਆ, ਇਹ ਬਹਿੰਦਾ ਬਹਿੰਦਾ ਮੁੜ ਜਾਂਦਾ ਮਿੱਤਰੋ। ਫਿਰ ਲੰਬੇ ਗੇੜੇ ਪੈ ਗਿਆ, ਹਜੇ ਨਹੀਂ ਬਹਿੰਦਾ ਮਿੱਤਰੋ ਇਹ, ਲੰਬਾ ਗੇੜਾ ਕਰ ਲਿਆ ਨਹੀਂ। ਭੂਰਾ ਵੀ ਬਹਿ ਗਿਆ ਆਪਣਾ। ਹੁਣ ਪਾਣੀ ਕੱਢਤਾ ਬਾਹਰ ਮਿੱਤਰੋ ਆਪਾਂ, ਤੇ ਭੂਰਾ ਆਪਣਾ ਤਿੰਨ ਦਸ ਤੇ ਬਹਿ ਗਿਆ। ਤੇ ਬਾਕੀ ਆਪਾਂ ਕਰਦੇ ਹਾਂ ਮਿੱਤਰੋ ਦਾਣਾ ਪਾਣੀ ਹੁਣ ਕਬੂਤਰਾਂ ਦਾ ਆਪਣਿਆਂ ਦਾ, ਤੇ ਭੂਰੇ ਨੂੰ ਹਜੇ ਬਾਹਰ ਕੱਢ ਲੈਂਦੇ ਆ, ਜਾਂ ਨੂੰ ਇਹ ਰੈਸਟ ਜੀ ਕਰ ਲੂਗਾ, ਤੇ ਇਹਨਾਂ ਨੂੰ ਆਪਾਂ ਦਾਣੇ ਦੂਣੇ ਪਾ ਦਿੰਦੇ ਆ ਮਿੱਤਰੋ ਦੂਜੇ ਕਬੂਤਰਾਂ ਨੂੰ ਆਪਣਿਆਂ ਨੂੰ। ਤੇ ਆਹ ਕਬੂਤਰਾਂ ਨੂੰ ਆਪਾਂ ਬਦਾਮ ਦੇ ਗਏ ਮਿੱਤਰੋ, ਸਵੇਰੇ ਬਦਾਮ ਦੇ ਤੇ ਸੀਗੇ। ਜਿਹੜਾ ਜਾਨਵਰ ਇਹਨਾਂ ਦੇ ਵਿੱਚੋਂ ਰੈਸ਼ ਵਧੀਆ ਹਜਮ ਕਰੂਗਾ, ਬਸ ਆਪਾਂ ਮਿੱਤਰੋ ਉਹ ਕਬੂਤਰ ਨੂੰ ਛੱਡ ਦੇਣਾ ਕੱਲ੍ਹ ਨੂੰ ਬਾਜੀ। ਤੇ ਆਹ ਲਾਲ ਟੂਸਿਆਂ ਵਾਲਾ ਕਬੂਤਰ ਤਾਂ ਸ਼ਾਇਦ ਆਪਾਂ ਪੱਕਾ ਹੀ ਛੱਡਣਾ ਮਿੱਤਰੋ। ਬਾਕੀ ਹੁਣ ਇਹਦੇ ਹਾਜ਼ਮੇ ਤੇ ਆ ਵੀ ਜਿਹੜਾ ਕਬੂਤਰ ਅੰਦਰੋਂ ਸੈੱਟ ਜਿਹਾ ਬਸ ਚੱਕ ਕੇ ਛੱਡ ਦੇਣਾ ਮਿੱਤਰੋ ਆਪਾਂ। ਬਾਕੀ ਤੁਹਾਡੇ ਸਾਹਮਣੇ ਹੀ ਆ ਜਾਣਾ ਜੀ। ਕੱਲ੍ਹ ਨੂੰ ਕਰਾਵਾਂਗੇ ਮਿੱਤਰੋ ਸ਼ੌਂਕ ਪੂਰਾ ਤੁਹਾਡਾ ਵੀ, ਬਾਜੀ ਛੱਡਾਂਗੇ ਕੱਲ੍ਹ ਨੂੰ ਆਪਾਂ, ਤੇ ਦੇਖਦੇ ਹਾਂ ਮਿੱਤਰੋ ਕੱਲ੍ਹ ਨੂੰ ਕੀ ਬਣਦਾ। ਬਾਕੀ ਆਪਾਂ ਦਾਣਾ ਪਾਣੀ ਕਰਤਾ ਮਿੱਤਰੋ ਸਾਰੇ ਕਬੂਤਰਾਂ ਦਾ ਆਪਣਿਆਂ ਦਾ, ਤੇ ਵੀਹ ਕੁ ਮਿੰਟ ਤੱਕ ਆਪਾਂ ਭੂਰੇ ਨੂੰ ਪਾਣੀ ਧਰ ਦਾਂਗੇ ਮਿੱਤਰੋ, ਤੇ ਫਿਰ ਆਪਾਂ ਕਰਦੇ ਹਾਂ ਇਹਨਾਂ ਦੇ ਸਾਰਿਆਂ ਦਾ ਦਾਣਾ ਪਾਣੀ ਫਿਰ ਇਕੱਠਾ ਹੀ ਕਰ ਦਾਂਗੇ।
ਇਹ ਇੱਕ ਕਬੂਤਰੀ ਆਪਣੀ ਇਹਨਾਂ ਚੋਂ ਕਮੰਡਲੀ ਬੈਠੀ ਆ ਮਿੱਤਰੋ, ਸਾਹਮਣੇ ਬੈਠੀ ਆ ਜਿਹੜੀ, ਉਹਨੂੰ ਤਾਂ ਆਪਾਂ ਜਾਲ 'ਚ ਛਤਰੀ ਤੇ ਬਿਠਾਉਂਦੇ ਆ ਮਿੱਤਰੋ, ਤੇ ਆਪਣੀ ਲਾਲ ਪੂੰਛ ਵਾਲੀ ਨਾਲ ਇਹਦੇ ਗੇੜੇ ਕਢਾ ਪਾ ਦਾਂਗੇ ਤੇ ਬਾਕੀਆਂ ਨੂੰ ਆਪਾਂ ਦਾਣਾ ਪਾਣੀ ਕਰ ਦੇਵਾਂਗੇ। ਭੂਰਾ ਮਿੱਤਰੋ ਕਰ ਲਵੇ, ਰੈਸਟ ਕਰ ਲਵੇ ਭੂਰਾ ਆਪਣਾ। ਵੀਹ ਕੁ ਮਿੰਟ ਤੱਕ ਆਪਣੇ ਭੂਰੇ ਨੂੰ ਆਪਾਂ ਪਾਣੀ ਧਰ ਦਾਂਗੇ ਮਿੱਤਰੋ। ਬਾਕੀ ਫਿਰ ਇਹਨੂੰ ਪਾਉਂਦੇ ਆ ਦਾਣਾ ਪਾਣੀ ਆਪਾਂ ਮਿੱਤਰੋ। ਲਓ ਜੀ ਮਿੱਤਰੋ, ਆਪਾਂ ਆਪਣੇ ਕਬੂਤਰਾਂ ਦਾ ਕਰਤਾ ਦਾਣਾ ਪਾਣੀ ਹੁਣ ਇਹਨਾਂ ਦਾ ਤਾਂ। ਤੇ ਕਿਹੜਾ ਬੈਠਾ ਆ ਜਾ ਥੱਲੇ ਤੂੰ ਵੀ। ਤੇ ਬਾਕੀ ਜਿਹੜੇ ਆਪਣੇ ਮਿੱਤਰੋ ਸਾਂਭੇ ਹੋਏ ਨੇ ਕਬੂਤਰ, ਉਹ ਵੀ ਦਿਖਾਉਣਾ ਤੁਹਾਨੂੰ ਮਿੱਤਰੋ। ਆਹ ਚਾਰ ਕਬੂਤਰਾਂ ਦੇ ਵਿੱਚੋਂ ਜਿਹੜੇ ਆਪਣੇ ਦੋ ਕਬੂਤਰ ਵਧੀਆ ਰੈਸ਼ ਰੂਸ਼ ਹਾਜ਼ਮ ਕਰਨਗੇ, ਉਹ ਦੋ ਕਬੂਤਰ ਆਪਾਂ ਬਾਜੀ ਛੱਡ ਦੇਣੇ ਨੇ। ਤੇ ਮਿੱਤਰੋ ਜਿਹੜੀ ਆਪਣੀ ਉਹ ਚੀਮੇ ਕਲੋਨੀ ਵਾਲੀ ਕਬੂਤਰੀ ਆ ਨਾ ਮਿੱਤਰੋ, ਉਹ ਆਪਣੀ ਸਲਾਹ ਵੀ ਉਹ ਕਬੂਤਰੀ ਨਹੀਂ ਆਪਾਂ ਛੱਡਣੀ ਹੈਗੀ, ਕਿਉਂਕਿ ਆਪਾਂ ਮਿੱਤਰੋ ਨਵੇਂ ਕਬੂਤਰ ਛੱਡਣੇ ਨੇ, ਨਾਲੇ ਨਵੇਂ ਜੋੜਿਆਂ ਦੇ ਨੇ ਮਿੱਤਰੋ। ਇਹ ਵਿੱਚ ਚੈੱਕ ਪਾਸ ਹੋ ਜਾਣਗੇ, ਆਪਾਂ ਨੂੰ ਪਤਾ ਲੱਗ ਜੂ ਵੀ ਬਾਹਰੇ ਕੀ ਕਰਦੇ ਨੇ ਤੇ ਗਾਹਾਂ ਨੂੰ ਬੱਚੇ ਕਢਾਉਂਦੇ ਹੋ ਜਾਣਗੇ ਜੀ। ਤੇ ਉਹਨਾਂ ਬਾਰੇ ਤਾਂ ਕਬੂਤਰੀ ਬਾਰੇ ਤਾਂ ਮਿੱਤਰੋ ਆਪਾਂ ਨੂੰ ਪਤਾ ਹੀ ਆ। ਤੇ ਆ ਇਹਨਾਂ ਦੋਨਾਂ ਦੇ ਵਿੱਚੋਂ ਇਹ ਇੱਕ ਦੋ ਕਬੂਤਰ ਛੱਡ ਦਾਂਗੇ ਚਾਰਾਂ ਦੇ ਵਿੱਚੋਂ, ਨਾਲੇ ਆਪਣੇ ਪਤਾ ਲੱਗ ਜੂ ਮਿੱਤਰੋ ਵੀ ਕਿਹੜਾ ਕਿਵੇਂ ਉੱਡਦਾ। ਮਿੱਤਰੋ ਦਾਣੇ ਪਾਣੀ ਦਾ ਕੰਮ ਨਿਬੜ ਗਿਆ, ਹੁਣ ਆ ਕੇ ਪਾਰੀਆਂ ਪੂਰੀਆਂ ਕੱਢ ਦਾਂਗੇ ਬਾਹਰ ਤੇ ਆਪਾਂ ਚੱਲੀਏ ਮਿੱਤਰੋ ਮੋਟਰ ਤੇ ਨੂੰ, ਨਾਲੇ ਚਾਹ ਚੂ ਫੜਾ ਆਈਏ। ਇਹ 'ਚ ਚਾਹ
ਸਬਜ਼ੀ ਹੈ ਜੀ।
ਚੱਲ ਠੀਕ ਆ। ਲਓ ਜੀ ਮਿੱਤਰੋ, ਗੋਭੀ ਦੇ ਆਪਾਂ ਮਿੱਟੀ ਮੁੱਟੀ ਲਾਤੀ ਤੇ ਬਾਕੀ ਆਹ ਕੱਖ ਰਹਿੰਦੇ ਨੇ ਮਿੱਤਰੋ, ਇਹਨੂੰ ਲੱਗੇ ਆ ਵੱਢਣ ਤੇ ਦੇਖਦੇ ਆ ਮਿੱਤਰੋ ਅੱਜ ਜੇ ਨਿਬੜ ਜਾਵੇ ਤਾਂ ਵਧੀਆ ਗੱਲ ਆ। ਬਾਕੀ ਹੁਣ ਦੋ ਤਿੰਨ ਘੰਟੇ ਇਹਤੇ ਝੱਟ ਮਾਰਦੇ ਆ ਜੀ ਹੋਰ, ਤੁਹਾਨੂੰ ਪਤਾ ਹੀ ਆ ਹੁਣ ਦੋ ਕੁ ਘੰਟੇ ਕੰਮ ਹੋਰ ਹੋਊ ਮਸਾਂ। ਬਾਕੀ ਦੇਖਦੇ ਆ ਮਿੱਤਰੋ। ਮਿੱਤਰੋ ਚਾਹ ਪੀਏ ਪਹਿਲਾਂ ਹੁਣ ਆਪਾਂ। ਗੋਭੀ ਦਾ ਤਾਂ ਮਿੱਤਰੋ ਐਤਕੀ ਨਾਸ ਹੀ ਹੋ ਗਿਆ ਮੀਂਹਾਂ ਕਰਕੇ, ਤੁਹਾਨੂੰ ਪਤਾ ਹੀ ਆ ਸਭ ਦੀਆਂ ਫਸਲਾਂ ਬਾੜੀਆਂ ਖਰਾਬ ਹੀ ਹੋਈਆਂ ਹੋਈਆਂ ਨੇ ਐਤਕੀ। ਚਲ ਆਪਣੀਆਂ ਤਾਂ ਮਿੱਤਰੋ ਫੇਰ ਵੀ ਠੀਕ ਨੇ ਹਜੇ ਕੁਛ, ਬਾਕੀ ਜਿੱਧਰ ਹੜ੍ਹ ਆਏ ਨੇ ਉਹਨਾਂ ਦੀਆਂ ਫਸਲਾਂ ਵਿਚਾਰਿਆਂ ਦੀਆਂ ਕਿੰਨੀਆਂ ਖਰਾਬ ਹੋ ਗਈਆਂ ਮਿੱਤਰੋ। ਆਪਣਾ ਤਾਂ ਹਜੇ ਫੇਰ ਵੀ ਠੀਕ ਆ ਜੀ। ਉਹ ਖੜਾ ਰਾਜਾ ਆਪਣਾ, ਆਂਦਾ ਕੱਖ ਖੜਾ, ਇਹਨਾਂ ਨੂੰ ਮਿੱਟੀ ਮੁੱਟੀ ਲਾਤੀ ਮਿੱਤਰੋ। ਬਾਕੀ ਦੇਖਦੇ ਆ ਹੁਣ ਉਹ ਪਰੇ ਉਹਦਾ ਵਿੱਚੋਂ ਉਹਦਾ ਕੁਛ ਗੋਭੀ ਨਿਸਰਨ ਜੇ ਵੀ ਲੱਗ ਗਈ। ਚਲੋ ਮਿੱਤਰੋ ਚਾਹ ਪੀ ਕੇ ਲੱਗਦੇ ਆ, ਫਿਰ ਦੇਖਦੇ ਆ। ਦੂਜੇ ਨੇ ਕਬੂਤਰ ਉਡਾ ਕੇ ਧਰਤਾ ਅੱਜ।
ਮੈਂ ਨਹੀਂ ਉਡਾਇਆ।
ਨਾ ਤੇਰਾ ਕੱਲ੍ਹ ਨੂੰ ਦੱਸ ਪਹਿਲਾਂ ਕੀ ਆ?
ਬਰਥਡੇ।
ਫਿਰ ਤਾਂ ਬਰਥਡੇ ਦੀ ਖੁਸ਼ੀ 'ਚ ਮੇਰਾ ਕਬੂਤਰ ਕੱਢਿਆ।
ਹਾਂ।
ਆ ਦੇਖ ਲਓ ਮਿੱਤਰੋ, ਕਬੂਤਰ ਕੱਢਤਾ ਇਹਨੇ ਮੇਰਾ, ਜਿਹੜਾ ਆਪਾਂ ਬਾਈ ਛੱਡਣਾ ਸੀਗਾ ਟੂਸੇ ਟੋਰੀ ਵਾਲਿਆਂ ਨੂੰ ਬਦਾਮ ਦੇ ਕੇ ਪਾਇਆ ਸੀ ਮਿੱਤਰੋ। ਆਹ ਫਿਰਦਾ ਮਿੱਤਰੋ ਕਬੂਤਰ, ਤੇ ਕਬੂਤਰ ਕੱਢਤਾ ਇਹਨੇ ਦੇਖੋ।
ਘੰਟਾ ਘੰਟਾ ਹੋ ਗਿਆ ਮਿੱਤਰੋ ਲਾਉਣ ਲੱਗੇ ਨੂੰ, ਉੱਤੇ ਦੀ ਕਹਿੰਦੀ ਆ ਵਧੀਆ ਹੋ ਗਿਆ। ਇਹ ਦੇਖ ਲਓ ਕੱਦੂ ਦੇ ਕੰਮ ਇਹਦੇ। ਕੀ ਕਰਿਆ ਤੈਂ ਇਹ? ਉੱਤਰ ਕੱਢ ਕੇ ਧਰਤਾ ਮੇਰਾ ਉੱਤਰ ਡਾਤਾ ਕੱਦੂ ਜਿਹਾ। ਹੁਣ ਲਾ ਇਹਨੂੰ।
ਲੈ।
ਲੈ ਦੱਸੋ ਇਹਨੂੰ ਕੀ ਕਰੀਏ ਹੁਣ?
ਡਾਤਾ।
ਓਏ ਡਾਤਾ ਨਹੀਂ, ਲਾ ਦੇ ਉਹਨੂੰ।
ਲਾਤਾ।
ਮੈਂ ਬਾਜੀ ਛੱਡਣਾ ਕਬੂਤਰ ਉਹ, ਮੈਂ ਰੰਗ ਲਾਇਆ ਸੀ ਉਹਤੇ ਇੰਨਾ ਸੋਹਣਾ ਵੀ ਬਾਜੀ ਛੱਡੂੰਗਾ, ਤੇ ਤੈਂ ਉਹਦਾ ਕੰਮ ਕਰਤਾ। ਹੁਣ ਉਹਨੇ ਬਹਿਣਾ ਨਹੀਂ ਪੁੱਤ, ਮੈਨੂੰ ਐਂ ਆ ਵੀ ਉੱਤੇ ਨਾ ਰਹਿ ਜਵੇ। ਐ ਇਹ ਤਾਂ ਘਰੇ ਵਧੀਆ ਉੜਿਆ ਪੁੱਤ, ਤੈਂ ਆਥਣੇ ਕੱਢਤਾ ਨਾ, ਹੁਣ ਇਹਨੇ ਬੈਠਣਾ ਨਹੀਂਗਾ। ਬਾਕੀ ਦੇਖਦੇ ਆ ਮਿੱਤਰੋ ਹੁਣ ਕਬੂਤਰ ਛਤਰੀ ਦੇ ਬੰਨ੍ਹ ਕੇ ਜੇ ਬਹਿ ਜਵੇ, ਕੀ ਕਰ ਸਕਦੇ ਆ ਜਵਾਕਾਂ ਦਾ। ਉਹ ਪਿੰਜਰੇ 'ਚ ਪਾਏ ਸੀਗੇ ਕਬੂਤਰ, ਮੈਂ ਕਿਤੇ ਟਾਕੀ ਖੋਲ੍ਹ ਕੇ ਅੰਦਰ ਕਰਦਾ ਸੀ, ਇਹਨੇ ਕੱਦੂ ਨੇ ਡਰਾ ਤੇ, ਉਹ ਡਰ ਕੇ ਉੱਡ ਗਿਆ ਮਿੱਤਰੋ ਇਹ। ਕੋਈ ਨਾ, ਹੁਣ ਤਾਂ ਤੂੰ ਜੋ ਕੋ ਮਰਜ਼ੀ ਕਹੀ ਜਾ, ਮੇਰਾ ਕੰਮ ਤਾਂ ਹੋ ਗਿਆ। ਬਾਕੀ ਮਿੱਤਰੋ ਦੇਖਦੇ ਆ ਹੁਣ ਜੇ ਬਹਿ ਜਾਵੇ। ਇਹਨੂੰ ਹੁਣ ਇਹਦਾ ਵੱਡੇ ਇਹਦਾ ਵੱਡੇ ਇਹਦਾ ਕੱਲ੍ਹ ਨੂੰ ਗੰਦੇ ਜੇ ਦਾ, ਤੇ ਮੇਰਾ ਵੱਡੇ ਮਨਾਤਾ ਇਹਨੇ ਅੱਜ, ਪਰ ਕਬੂਤਰ ਕੱਢ ਕੇ ਛੱਡਤਾ।
Happy birthday to you.
ਬਾਕੀ ਦੇਖਦੇ ਆ ਮਿੱਤਰੋ, ਜੇ ਬਹਿ ਗਿਆ ਕਬੂਤਰ ਫਿਰ ਤਾਂ ਆਪਾਂ ਇਹੀ ਛੱਡ ਦਾਂਗੇ, ਨਹੀਂ ਤਾਂ ਫਿਰ ਆਪਣੇ ਕੋਲ ਬੈਠੇ ਨੇ, ਚੱਲ ਕੋਈ ਗੱਲ ਨਹੀਂ, ਉਹਨਾਂ 'ਚੋਂ ਛੱਡ ਦਾਂਗੇ, ਬੱਚੇ ਨੇ ਹੁਣ ਕੀ ਕਰ ਸਕਦੇ ਆ। ਬਾਕੀ ਧੰਨਵਾਦ ਆ ਵੀਰੇ, ਕੱਲ੍ਹ ਨੂੰ ਮਿਲਦੇ ਆ ਫਿਰ ਬਾਜੀ ਤੇ, ਬਾਜੀ ਛੱਡਾਂਗੇ ਆਪਾਂ, ਸ਼ਾਇਦ ਹੋ ਸਕਿਆ ਮਿੱਤਰੋ ਲਾਈਵ ਕਰੀਏ, ਤੇ ਦੇਖਿਓ ਬਾਈ ਜ਼ਰੂਰ। ਬਾਕੀ ਸਤਿ ਸ੍ਰੀ ਅਕਾਲ ਆ ਵੀਰੇ ਸਾਰੇ ਭਰਾਵਾਂ ਨੂੰ।